khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕੀਤੀ ਪ੍ਰੈਸ ਕਾਨਫਰੰਸ, ਕੇਂਦਰ ਸਰਕਾਰ ਤੇ ਚੁੱਕੇ ਸਵਾਲ। ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਨਵੇਂ ਸਾਲ ਦੇ ਸੰਬੰਧ ਵਿੱਚ ਸ਼ਹਿਰ ਵਿੱਚ ਕੜੇ ਸੁਰੱਖਿਆ ਪ੍ਰਬੰਧ, ਆਖਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪ੍ਰੈਸ ਕਾਨਫਰੰਸ ਕਰਦਿਆਂ ਆਖਿਆ ਕਿ ਕੇਂਦਰ ਸਰਕਾਰ ਨੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਰਾਜਘਾਟ ਵਿੱਚ ਜਗ੍ਹਾ ਨਾ ਦੇ ਕੇ ਉਹਨਾਂ ਦਾ ਅਪਮਾਨ ਕੀਤਾ ਹੈ। ਨਾਲ ਹੀ ਉਹਨਾਂ ਨੇ ਆਖਿਆ ਕਿ ਅੰਮ੍ਰਿਤਸਰ ਵਿੱਚ ਮਨਮੋਹਨ ਸਿੰਘ ਦੀ ਸਮਾਰਕ ਬਣਾਈ ਜਾਵੇਗੀ ਅਤੇ ਉਹ ਜਲਦ ਪੰਜਾਬ ਸਰਕਾਰ ਨੂੰ ਮਿਲ ਕੇ ਜਗ੍ਹਾ ਵਾਸਤੇ ਕੋਸ਼ਿਸ਼ ਕਰਨਗੇ।
ਸੋ ਡਾਕਟਰ ਸਾਹਿਬ ਦੀ ਏਡੀ ਵੱਡੀ ਸ਼ਖਸੀਅਤ, ਪਰ ਜਿਹੜਾ ਸਾਨੂੰ ਜਿਸ ਗੱਲ ਦਾ ਅਫਸੋਸ ਹੈ ਔਰ ਜਿਹੜੀ ਗੱਲ ਹਮੇਸ਼ਾ ਸਾਡੇ ਲਈ ਰੜਕਦੀ ਰਹੇਗੀ ਕਿ ਜਿਹੜਾ ਡਾਕਟਰ ਸਾਹਿਬ ਨੂੰ ਇਹਨਾਂ ਨੇ ਕ੍ਰਿਮੇਸ਼ਨ ਵਾਸਤੇ, ਸੰਸਕਾਰ ਵਾਸਤੇ ਸਹੀ ਜਗ੍ਹਾ ਉਪਲਬਧ ਨਹੀਂ ਕਰਾਈ ਸਰਕਾਰ ਨੇ, ਬਣਦਾ ਹੱਕ ਨਹੀਂ ਦਿੱਤਾ। ਜਿਸ ਬੰਦੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਵਿਦੇਸ਼ ਬੈਠੀਆਂ ਰਾਜਨੀਤਿਕ ਪਾਰਟੀਆਂ ਦੇ ਅੰਦਰ ਜਗ੍ਹਾ ਬਣਾਈ ਹੋਵੇ, ਜਿਸ ਇਨਸਾਨ ਨੇ ਕਦੀ ਕਿਸੇ ਵਿਰੋਧੀ ਧਿਰ ਦੇ ਉੱਤੇ ਕੋਈ ਤੰਜ ਨਾ ਕੀਤਾ ਹੋਵੇ, ਕਦੀ ਕਿਸੇ ਨਾਲ ਵੈਰ ਵਿਰੋਧ ਨਾ ਕੀਤਾ ਹੋਵੇ, ਇੱਕ ਸੰਤ ਰੂਪੀ ਇਨਸਾਨ, ਸਾਡੇ ਦੇਸ਼ ਦਾ ਮਹਾਨ ਹੀਰੋ, ਸਾਡੀ ਕੌਮ ਦਾ ਮਹਾਨ ਹੀਰੋ, ਸਾਡੇ ਪੰਜਾਬੀਅਤ ਦਾ ਮਹਾਨ ਹੀਰੋ, ਉਸ ਬੰਦੇ ਲਈ ਇੰਨੀ ਮਨ ਦੇ ਵਿੱਚ ਇਹਨਾਂ ਨੇ ਕੁੜਤਨ ਰੱਖੀ ਹੈ। ਬੀਜੇਪੀ ਗੌਰਮੈਂਟ ਨੇ ਜਗ੍ਹਾ ਨਹੀਂ ਦਿੱਤੀ। ਇਹਦੇ ਵਾਸਤੇ ਅਮਿਤ ਸ਼ਾਹ ਜੀ ਜ਼ਿੰਮੇਵਾਰ ਨੇ, ਇਹਦੇ ਵਾਸਤੇ ਨਰਿੰਦਰ ਮੋਦੀ ਜੀ ਜ਼ਿੰਮੇਵਾਰ ਨੇ। ਦੇਖੋ, ਜਾਣਾ ਸਭ ਨੇ, ਚਲੇ ਸਭ ਨੇ ਜਾਣਾ, ਪਰ ਜਿਹੜਾ ਅਧਿਕਾਰ ਹੁੰਦਾ ਆ, ਸਰਕਾਰਾਂ ਇਸੇ ਕੰਮ ਲਈ ਬਣਦੀਆਂ ਨੇ ਕਿ ਅਧਿਕਾਰਾਂ ਦੀ ਰਾਖੀ ਕਰਨ।
ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਉਹਨਾਂ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਬਾਦਲ ਪਰਿਵਾਰ ਵੱਲੋਂ ਪਿਛਲੇ ਅਨੇਕਾਂ ਵਰ੍ਹਿਆਂ ਤੋਂ ਜਾਰੀ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਦੇ ਤਹਿਤ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਅਤੇ ਨਵੇਂ ਸਾਲ ਦੀ ਆਰੰਭਤਾ ਮੌਕੇ ਹਾਜ਼ਰੀ ਭਰੀ ਜਾਂਦੀ ਹੈ।
ਨਵੇਂ ਸਾਲ ਦੀ ਆਮਦ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਗਈ ਅਤੇ ਸ਼ਹਿਰ ਵਿੱਚ ਕੀਤੇ ਸੁਰੱਖਿਆ ਪ੍ਰਬੰਧਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ।
ਮੈਂ ਸਾਰੇ ਗੁਰੂ ਨਗਰੀ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਾਸੀਆਂ ਨੂੰ ਅਤੇ ਸਾਰੀ ਪੁਲਿਸ ਫੋਰਸ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਅਤੇ ਉਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਖੁਸ਼ੀ ਮਹਾਰਾਜ ਦੀ ਬਖਸ਼ਿਸ਼ ਨਾਲ ਆਵੇ ਤੇ ਸਿਹਤਯਾਬ ਰਹਿਣ ਸਾਰੇ। ਔਰ ਨਾਲ ਨਾਲ ਮੈਂ ਇਹ ਵੀ ਰਿਕੁਐਸਟ ਕਰਦਾ ਕਿ ਸਾਰੇ ਆਪਾਂ ਕਾਨੂੰਨ ਦੀ ਇੱਜ਼ਤ ਕਰੀਏ ਤੇ ਪਾਲਣਾ ਕਰੀਏ ਔਰ ਆਪਣੇ ਏਰੀਏ ਨੂੰ ਹੋਰ ਵੀ ਸੁਖਾਵਾਂ, ਆਪਣੇ ਜਿਹੜੇ ਆਂਢ ਗੁਆਂਢ ਦੇ ਲੋਕ ਨੇ ਜਾਂ ਸੜਕਾਂ ਤੇ ਚੱਲਣ ਵਾਲੇ ਲੋਕ ਨੇ, ਉਹਨਾਂ ਨੂੰ ਇੱਕ ਸੁਖਾਵਾਂ ਮਾਹੌਲ ਦੇਖਣ ਚ ਆਏ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਸਾਹਿਬ ਇਸ ਗੱਲ ਤੇ ਵਚਨਬੱਧ ਹੈ ਕਿ ਅਸੀਂ ਆਪਣੇ ਨਾਗਰਿਕਾਂ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਪਹਿਲ ਦਿੰਦੇ ਹਾਂ ਹਮੇਸ਼ਾ। ਔਰ ਕਾਫੀ ਜਿਹੜਾ ਕੰਮ ਹੋਇਆ ਆਰਗੇਨਾਈਜ਼ਡ ਕ੍ਰਾਈਮ ਤੇ ਸਟਰੀਟ ਕ੍ਰਾਈਮ ਪਲੱਸ ਡਰੱਗਸ ਦੇ ਉੱਤੇ, ਉਹ ਤੁਹਾਡੇ ਨਾਲ ਟਾਈਮ ਟੂ ਟਾਈਮ ਮੈਂ ਸ਼ੇਅਰ ਕਰਦਾ ਰਿਹਾ। ਇਸ ਤੋਂ ਇਲਾਵਾ ਜਿਹੜਾ ਨਵੇਂ ਸਾਲ ਦੇ ਅੱਜ ਅਰੇਂਜਮੈਂਟਸ ਬੜੇ ਪੁਖਤਾ ਅਸੀਂ ਡਿਟੇਲ ਚ ਕੀਤੇ ਹੈ। ਸਾਡੇ ਚਾਰੋਂ ਡੀਸੀਪੀ ਸਾਹਿਬਾਨ, ਉਹਨਾਂ ਨੂੰ ਵੱਖ-ਵੱਖ ਏਰੀਆ ਦਿੱਤੇ ਗਏ ਹੈ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰੂੰਗਾ ਕਿ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸੰਗਤਾਂ ਦੇ ਆਉਣ ਵਾਸਤੇ, ਸਹੂਲਤ ਵਾਸਤੇ ਪਾਰਕਿੰਗ, ਟ੍ਰੈਫਿਕ ਔਰ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਜਿਹੜੀ ਡਿਊਟੀ ਵੀ ਕਾਫੀ ਡਿਟੇਲ ਚ ਲਾਈ ਗਈ ਹੈ ਔਰ ਸੀਨੀਅਰ ਅਫਸਰ ਦੀ ਰਿਸਪੌਂਸਿਬਿਲਟੀ ਦਿੱਤੀ ਗਈ ਹੈ ਉਸ ਡਿਊਟੀ ਨੂੰ। ਇਸ ਤੋਂ ਇਲਾਵਾ ਜਿਹੜਾ ਸ਼ਹਿਰ ਨੂੰ ਡਿਵਾਈਡ ਕਰਕੇ ਅਸੀਂ ਟੋਟਲ ਜੇ ਆਪਾਂ ਨਾਕੇ ਦੇਖੀਏ, 80 ਨਾਕੇ ਲਾਏ ਗਏ ਪੁਲਿਸ ਵੱਲੋਂ ਤੇ 55 ਪੈਟਰੋਲਿੰਗ ਪਾਰਟੀਆਂ ਜਿਹੜੀਆਂ ਗਸ਼ਤ ਕਰਨਗੀਆਂ। ਸਪੈਸ਼ਲ ਸਵਾਟ ਟੀਮ ਹੈ ਕਮਾਂਡੋ ਦੀ ਔਰ ਵੈਲ ਟ੍ਰੇਨਡ ਸਾਰੀਆਂ ਜਿਹੜੀਆਂ ਟੀਮਾਂ ਨੇ ਉਹ ਡਿਪਲੋਏ ਕੀਤੀਆਂ ਗਈਆਂ, QRTs ਨੇ ਤੇ ARP ਟੀਮਾਂ ਨੇ। ਔਰ ਜੇ ਆਪਾਂ ਟੋਟਲ ਫੋਰਸ ਦੇਖੀਏ, 4 ਡੀਸੀਪੀ ਲੈਵਲ ਦੇ ਆਫੀਸਰਸ, 4 ਐਸਪੀ ਲੈਵਲ ਦੇ ਆਫੀਸਰਸ ਔਰ 11 14 ਡੀਐਸਪੀ ਲੈਵਲ ਦੇ ਆਫੀਸਰਸ ਔਰ ਤਕਰੀਬਨ 1800 ਵੱਖ-ਵੱਖ ਰੈਂਕ ਦੇ ਮੁਲਾਜ਼ਮ ਜਿਹੜੇ ਆ ਉਹ ਡਿਪਲੋਏ ਕੀਤੇ ਗਏ ਆ। ਮੈਂ ਤੁਹਾਡੇ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਇਸ ਮਾਧਿਅਮ ਰਾਹੀਂ ਕਿ ਨਵਾਂ ਸਾਲ ਹੈ, ਤੁਸੀਂ ਆਪਣੀ ਖੁਸ਼ੀ ਜ਼ਰੂਰ ਮਨਾਓ ਆਪਣੇ ਪਰਿਵਾਰ ਨਾਲ, ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਿਓ। ਉਹਦੇ 'ਚ ਬੜੇ ਕਲੀਅਰ ਅਸੀਂ ਡਾਇਰੈਕਸ਼ਨਸ ਨੇ ਕਿ ਜਿਹੜੇ ਵੀ ਲਾਈਨ ਕ੍ਰਾਸ ਕੀਤੀ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਪਲੇਨ ਕਲੋਥ ਦੇ ਵਿੱਚ ਵੀ ਸਾਰੇ ਆਪਣੀਆਂ ਡਿਕੋਏ ਟੀਮਸ ਲਾਈਆਂ ਹੋਈਆਂ ਵੀ ਜਿਹੜਾ ਵੀ ਕੋਈ ਹਰਕਤ ਕਰਦਾ, ਇਮੀਡੀਏਟਲੀ ਸਾਨੂੰ ਇਨਫੋਰਮ ਕਰਕੇ ਯੂਨੀਫਾਰਮਡ ਦਸਤਾ ਉੱਥੇ ਪਹੁੰਚੇਗਾ ਔਰ ਸਖਤ ਕਾਰਵਾਈ ਕੀਤੀ ਜਾਏਗੀ ਜਿਹੜਾ ਕਾਨੂੰਨ ਤੋੜਨ ਦੀ ਕੋਸ਼ਿਸ਼ ਕੀਤੀ ਜਾਏ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Fastway ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ Fastway ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ Fastway ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ Fastway ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ Fastway ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਡਿਪਟੀ ਕਮਿਸ਼ਨਰ ਸਾਕਸ਼ੀ ਸਾਹਾਨੀ ਨੇ ਸਿਹਤ ਵਿਭਾਗ ਵਿੱਚ ਕੰਮ ਕਰ ਰਹੀਆਂ 10 ਆਸ਼ਾ ਵਰਕਰਾਂ ਨੂੰ ਟੀਬੀ ਮੁਕਤ ਭਾਰਤ ਅਭਿਆਨ ਵਿੱਚ ਵਧੀਆ ਕਾਰਗੁਜ਼ਾਰੀ ਵਿਖਾਉਣ ਲਈ ਮਹੀਨੇ ਦੇ ਬਿਹਤਰ ਕਰਮਚਾਰੀ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਉਹਨਾਂ ਵੱਲੋਂ ਲੁੱਟਾਂ ਕਰਨ ਵਾਲੇ ਚਾਰ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ACP Maninderpal Singh ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ।
27 ਨਵੰਬਰ ਦੀ ਵਾਰਦਾਤ ਹੈ। ਉਸ ਦੌਰਾਨ ਭੰਡਾਰੀ ਪੁਲ ਦੇ ਉੱਪਰ ਇੱਕ ਸਨੈਚਿੰਗ ਹੋਈ ਸੀ, ਜੋ ਕਿ ਬੱਚੇ ਐਗਜ਼ਾਮ ਦੇਣ ਆਏ ਸੀਗੇ ਤੇ ਉਹ ਆਪਣੇ ਹੋਟਲ ਦੇ ਵਿੱਚ ਜਾ ਰਹੇ ਸੀ। ਉਹਨਾਂ ਕੋਲੋਂ ਸਨੈਚਿੰਗ ਹੋਈ ਸੀ, ਚਾਰ ਮੁੰਡਿਆਂ ਨੇ ਸਨੈਚਿੰਗ ਕੀਤੀ ਸੀ ਤੇ ਇਹਨਾਂ ਦਾ ਫੋਨ ਖੋਹਿਆ ਸੀ। ਉਹ ਸਾਡੇ ਕੋਲ ਥਾਣੇ SHO Gurpreet Singh ਕੋਲ ਆਏ ਤਾਂ ਉਹਨਾਂ ਨੇ ਕੁਇਕ ਐਕਸ਼ਨ ਕਰਦੇ ਹੋਏ ਟੀਮ ਡਿਪਿਊਟ ਕੀਤੀ ਤੇ ਉਹ 'ਚ ਸਾਨੂੰ ਕੁਝ CCTV footage ਦੇ ਥਰੂ ਸਾਨੂੰ ਕੋਈ ਇਨਪੁਟ ਮਿਲੀ। ਇਹਨਾਂ ਨੇ, ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਮੁੰਡਿਆਂ ਨੇ ਹੀ ਸੇਮ ਡੇਟ, ਸੇਮ ਅੱਧੇ ਘੰਟੇ ਬਾਅਦ ਹੀ ਇੱਕ ਵਾਰਦਾਤ ਕੀਤੀ ਥਾਣੇ ਸੁਲਤਾਨਵਿੰਡ ਦੇ ਵਿੱਚ ਜਾਂਦੇ ਹੋਏ, ਜੋ ਕਿ ਇਹ ਵਰਪਾਲਾਂ ਦੇ ਰਹਿਣ ਵਾਲੇ ਨੇ। ਅਸੀਂ ਸਾਰਿਆਂ ਨੇ ਹੀ ਜਿਹੜੇ ਇਹਨਾਂ ਦੋਸ਼ੀਆਂ ਨੂੰ ਵਰਪਾਲਾ ਪਿੰਡ ਦੇ ਵਿੱਚ ਇਹਨਾਂ ਨੂੰ ਨੈਬ ਕੀਤਾ ਹੈਗਾ ਤੇ ਇਹਨਾਂ ਦੇ ਨਾਮ ਹਰਮਨ ਸਿੰਘ ਉਰਫ ਹੰਮਾ, ਲਾਡੀ ਉਰਫ ਲੱਡੂ, ਗੁਰਜਿੰਦਰ ਸਿੰਘ ਉਰਫ ਸੋਨੂ, ਸੰਨੀ ਪੁੱਤਰ ਸਨੀ ਸਿੰਘ, ਇਹ ਸਾਰੇ ਵਰਪਾਲਾਂ ਦੇ ਰਹਿਣ ਵਾਲੇ ਹਨ ਤੇ ਇਹ ਕਾਫੀ ਐਕਟਿਵ ਬੰਦੇ ਹੈਗੇ ਨੇ। ਇਹਨਾਂ ਦੇ ਉੱਪਰ, ਹਰ ਇੱਕ ਦੇ ਉੱਪਰ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਹਨ ਸਨੈਚਿੰਗ ਵਾਲੇ। ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੇ ਉੱਪਰ 379 B2 ਦੇ ਪਰਚੇ ਨੇ, ਜਿਹੜੇ ਮਾਰ ਦੇਣ ਦੀ ਨੀਅਤ ਦੇ ਨਾਲ ਆਪਾਂ ਸਨੈਚਿੰਗ ਕਰਦੇ ਹਾਂ।
ਗੁਜਰਾਤੀ ਬਸਤੀ ਨੀਡ ਫਰੂਟ ਮਾਰਕੀਟ ਵਿੱਚ ਇੱਕ ਕਰਿਆਨੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ ਅਤੇ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਦੁਕਾਨਦਾਰ ਆਸ਼ੀਸ਼ ਮਲਿਕ ਨੇ ਸ਼ਾਰਟ ਸਰਕਟ ਨੂੰ ਅੱਗ ਲੱਗਣ ਦਾ ਕਾਰਨ ਦੱਸਿਆ ਹੈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੌਕੇ ਤੇ ਪਹੁੰਚ ਕੇ ਦੁਕਾਨਦਾਰ ਨਾਲ ਦੁੱਖ ਸਾਂਝਾ ਕੀਤਾ। ਦੁਕਾਨਦਾਰ ਨੇ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਕਰਿਆਨੇ ਦੀ ਦੁਕਾਨ ਆ।
ਸ਼ਾਰਟ ਸਰਕਟ ਦੇ ਕਾਰਨ ਸਰ ਅੱਗ ਲੱਗੀ ਤੇ ਅਚਾਨਕ ਪਤਾ ਨਹੀਂ ਚੱਲ ਪਾਇਆ, ਨਾ ਹੀ ਕਿਸੇ ਫਾਇਰ ਬ੍ਰਿਗੇਡ ਨੇ ਪਹਿਲਾਂ ਫੋਨ ਚੁੱਕਿਆ। ਕੋਈ ਨਿੱਜੀ ਇੱਥੇ ਸਾਡਾ ਬੰਦਾ ਹੀ ਸੋਸ਼ਲ ਮੀਡੀਆ ਨਾਲ ਕੰਟੈਕਟ 'ਚ ਰੱਖਦਾ, ਉਹਨੇ ਸਰ ਫੋਨ ਕੀਤਾ ਤਾਂ ਫਾਇਰ ਬ੍ਰਿਗੇਡ ਆਈ ਆ। ਬਾਕੀ ਮੇਰੇ ਇੱਧਰ ਨਾਲ ਗੁਜਰਾਤੀ ਬਸਤੀ ਮੁਹੱਲੇ ਵਾਲਿਆਂ ਨੇ ਬਹੁਤ ਮਤਲਬ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ, ਅੱਗ ਨੂੰ ਨਹੀਂ ਕਾਬੂ ਪਾਇਆ ਜਾ ਸਕਿਆ। ਫਿਰ ਮੇਰੇ ਸਾਹਮਣੇ ਬਿਲਕੁਲ ਹੋਟਲ ਹੈਗਾ, ਇਹਨਾਂ ਨੇ ਆਪਣੀ ਪੈਪ ਦਿੱਤੀ ਹੈ ਤੇ ਉਹਦੇ ਨਾਲ 25% ਅੱਗ 'ਤੇ ਕਾਬੂ ਪਾਇਆ ਗਿਆ। ਬਾਕੀ ਫਾਇਰ ਬ੍ਰਿਗੇਡ ਨੇ ਮੌਕੇ ਤੇ ਆ ਕੇ ਕਾਬੂ ਪਾਇਆ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਸਾਡੀ ਨਿੱਜੀ ਤੌਰ ਤੇ ਜਾਂ ਸਰਕਾਰੀ ਤੌਰ ਤੇ ਡੀਸੀ ਸਾਹਿਬ ਕੋਲੋਂ ਜਾਂ ਕਿਸੇ ਐਮਪੀ ਫੰਡ ਕੋਲੋਂ ਜੋ ਮਦਦ ਹੋ ਸਕੇ, ਉਹ ਵੱਧ ਤੋਂ ਵੱਧ ਕੀਤੀ ਜਾਵੇ।
ਏਡੀਏ ਦੇ ਰੈਗੂਲੇਟਰੀ ਵਿੰਗ ਵੱਲੋਂ ਥਾਣਾ ਮਜੀਠਾ ਅਤੇ ਥਾਣਾ ਕੱਥੂਨੰਗਲ ਦੇ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਮਜੀਠਾ ਰੋਡ ਉੱਪਰ ਪਿੰਡ ਨਾਗ ਕਲਾਂ ਕੁਆਲਿਟੀ ਫਾਰਮਾਸਿਊਟੀਕਲਸ ਦੇ ਸਾਹਮਣੇ ਬਣ ਰਹੀ ਅਣਅਧਿਕਾਰਿਤ ਕਲੋਨੀ ਅਤੇ ਅੰਮ੍ਰਿਤਸਰ ਪਠਾਨਕੋਟ ਹਾਈਵੇ ਉੱਪਰ ਪੈਂਦੇ ਪਿੰਡ ਪਾਖਰਪੁਰਾ ਵਿਖੇ ਬਣ ਰਹੀ ਨਵੀਂ ਅਣਅਧਿਕਾਰਿਤ ਕਲੋਨੀ ਵਿਰੁੱਧ ਕਾਰਵਾਈ ਕਰਦੇ ਹੋਏ ਕਲੋਨੀਆਂ ਨੂੰ ਢਾਹ ਦਿੱਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਬੀਤੇ ਦਿਨੀਂ ਪੁਲਿਸ ਵੱਲੋਂ ਯੂਪੀ ਅੰਦਰ ਪੰਜਾਬ ਦੇ ਤਿੰਨ ਨੌਜਵਾਨਾਂ ਨੂੰ ਮੁਕਾਬਲਾ ਬਣਾ ਕੇ ਮਾਰਨ ਦੀ ਕਰੜੀ ਨਿੰਦਾ ਕਰਦਿਆਂ ਇਸ ਸਾਰੇ ਮਾਮਲੇ ਦੀ ਨਿਆਂਇਕ ਜਾਂਚ ਮੰਗੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਿੱਚ ਇਹ ਇਕੱਤਰਤਾ ਹੋਈ। ਇਸ ਦੌਰਾਨ ਯੂਪੀ ਵਿੱਚ ਪੁਲਿਸ ਮੁਕਾਬਲੇ ਸੰਬੰਧੀ ਇੱਕ ਮਤਾ ਪਾਸ ਕਰਦਿਆਂ ਇਸ ਤੇ ਕਰੜੇ ਸਵਾਲ ਚੁੱਕੇ ਗਏ ਹਨ। ਜ਼ਿਲ੍ਹੇ ਦੇ ਮਾਲ ਵਿਭਾਗ ਦੀ ਸਮੀਖਿਆ ਕਰਦਿਆਂ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਾਨੀ ਨੇ ਵਿਭਾਗ ਦੇ ਕੰਮ ਦੀ ਪ੍ਰਗਤੀ ਦਾ ਜਾਇਜ਼ਾ ਲੈਂਦੇ ਹੋਏ ਮਾਲ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਰਿਕਵਰੀਆਂ ਵਿੱਚ ਤੇਜ਼ੀ ਲਿਆਂਦੀ ਜਾਵੇ ਅਤੇ ਪੁਰਾਣੇ ਪਏ ਇੰਤਕਾਲਾਂ ਦਾ ਨਿਪਟਾਰਾ ਮਿੱਥੇ ਸਮੇਂ ਅੰਦਰ ਕੀਤਾ ਜਾਵੇ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਬਾਰੇ ਏਸੀਪੀ ਨਾਰਥ ਮਨਿੰਦਰਪਾਲ ਸਿੰਘ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ।
ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਜੋ ਮੁਹੱਲਾ ਦਸ਼ਮੇਸ਼ ਐਵੀਨਿਊ ਦੇ ਵਿੱਚ ਮੁਹੱਲਾ ਵਾਸੀਆਂ ਦੇ ਵਿੱਚ ਇੱਕ ਰੋਸ ਪ੍ਰਦਰਸ਼ਨ ਇੱਕ ਬੰਦੇ ਦੇ ਅਗੇਂਸਟ, ਜਿਹਦਾ ਨਾਮ ਪ੍ਰਗਟ ਸਿੰਘ ਆ, ਉਹਦੇ ਖਿਲਾਫ ਕੀਤਾ ਜਾ ਰਿਹਾ ਸੀ ਕਿ ਇਹ ਨਸ਼ੇ ਵੇਚਦਾ। ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਇਹ ਵੀਡੀਓ ਨੂੰ ਦੇਖਦੇ ਹੋਏ ਇੱਕ ਕੁਇਕਲੀ ਐਕਸ਼ਨ ਮਾਨਯੋਗ under the supervision of CP ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਐਕਸ਼ਨ ਕਰਦੇ ਹੋਏ ਅਸੀਂ ਇਸ ਬੰਦੇ ਨੂੰ ਕਾਬੂ ਕਰ ਲਿਆ ਹੈ। ਅਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਬੰਦਾ ਥੋੜ੍ਹੇ ਸਮੇਂ ਤੋਂ ਐਡਿਕਟਡ ਹੈ ਅਤੇ ਇਹਦੇ ਖਿਲਾਫ ਜੋ ਵੀ ਹੁਣ ਸਾਨੂੰ ਕਾਨੂੰਨੀ ਐਵੀਡੈਂਸ ਆਊਗੀ, ਉੱਦਾਂ ਦੀ ਇਹਦੇ ਖਿਲਾਫ ਅਸੀਂ ਕਾਰਵਾਈ ਕੀਤੀ ਜਾਊਗੀ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway movie channel number 241 ਤੇ, Fastway metro channel number 242 ਤੇ, Fastway music channel number 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ।
ਥਾਣਾ ਈ ਡਿਵੀਜ਼ਨ ਵੱਲੋਂ 50 ਗੱਟੂ ਚਾਈਨਾ ਡੋਰ ਬਰਾਮਦ ਕੀਤੇ ਗਏ। ਥਾਣਾ ਵੱਲਾ ਦੀ ਪੁਲਿਸ ਪਾਰਟੀ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਦੇ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ। ਥਾਣਾ ਏ ਡਿਵੀਜ਼ਨ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਦੇ ਪੰਜ ਮੋਟਰਸਾਈਕਲ ਬਰਾਮਦ ਕੀਤੇ ਗਏ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਹਲਕਾ ਕੇਂਦਰੀ ਦੇ ਅਧੀਨ ਆਉਂਦੇ ਇਲਾਕਾ ਅਨਗੜ੍ਹ ਵਿਖੇ ਲੋਕ ਬਰਸਾਤੀ ਨਾਲੇ 'ਚ ਕੂੜਾ ਸੁੱਟ ਰਹੇ ਹਨ, ਜਿਸ ਨਾਲ ਆਸ-ਪਾਸ ਦੇ ਘਰਾਂ ਵਿੱਚ ਰਹਿ ਰਹੇ ਲੋਕਾਂ ਨੂੰ ਬਦਬੂਦਾਰ ਮਾਹੌਲ ਵਿੱਚ ਰਹਿਣਾ ਪੈ ਰਿਹਾ ਹੈ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਬਾਹਰੀ ਕਲੋਨੀਆਂ ਦੇ ਲੋਕ ਬਾਰ-ਬਾਰ ਨਾਲੇ 'ਚ ਕੂੜਾ ਸੁੱਟ ਰਹੇ ਹਨ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਸਖਤ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਲੋਕ ਇਸ ਤਰ੍ਹਾਂ ਨਾ ਕਰਨ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਆਹ ਮੈਂ ਤੁਹਾਨੂੰ ਪਿੱਛੇ ਦਿਖਾਇਆ ਕਿ ਆਹ ਵੀਰ ਕੂੜਾ ਚੁੱਕ ਰਹੇ ਨੇ, ਇਹ ਜਿੱਥੋਂ ਤੱਕ ਤੇ ਇਹਨਾਂ ਦਾ ਹੱਥ ਜਾਂਦਾ ਵਾ ਉੱਥੋਂ ਤੱਕ ਤੇ ਚੁੱਕ ਲੈਣਗੇ। ਜਿਹੜਾ ਨਾਲੇ ਵਿੱਚ ਲੋਕੀ ਸੁੱਟ ਕੇ ਜਾਂਦੇ ਨੇ ਨਾ, ਆਹ ਬੋਰੇ ਬੰਨ੍ਹ ਬੰਨ੍ਹ ਕੇ ਵਿੱਚ ਤੁਹਾਨੂੰ ਮੈਂ ਦਿਖਾਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਨਾ ਸੁੱਟੋ। ਇਹ ਜਿਹੜਾ ਬੋਰੇ ਸੁੱਟਣ ਵਾਲਾ ਕਾਬੂ ਆ ਗਿਆ ਨਾ, ਫਿਰ ਉਹਦਾ ਹਸ਼ਰ ਮਾੜਾ ਹੋਊਗਾ, ਉਹ 'ਤੇ ਕਾਨੂੰਨੀ ਕਾਰਵਾਈ ਹੋਊਗੀ। ਫਿਰ ਉਹ ਕਹੂਗਾ ਮੇਰੇ ਨਾਲ ਇੱਦਾਂ ਹੋਇਆ ਵਾ। ਕਿ ਇਹ ਜਿਹੜਾ ਵਾ ਇਹ ਉੱਥੋਂ ਇਹ ਤੇ ਚੁੱਕ ਸਕਦੇ ਆ, ਅਗਰ ਇਹ ਨਾਲੇ ਦੇ ਵਿੱਚ ਜਾ ਕੇ ਉਹਨੂੰ ਕੱਢਣ ਦੀ ਕੋਸ਼ਿਸ਼ ਕਰਨਗੇ ਨਾ, ਤੇ ਇਹਨਾਂ ਦਾ ਹਾਲ ਗਾਂ ਵਾਲਾ ਹੋਊਗਾ। ਜਿੱਦਾਂ ਆਪਾਂ ਨੂੰ ਗਾਂ ਕੱਢਣੀ ਪੈਂਦੀ ਆ ਨਾ, ਤੇ ਉਹ ਤੇ ਤਕੜੀ ਜਾਨ ਆ ਤੇ ਉਹ ਬਰਦਾਸ਼ਤ ਕਰ ਲੈਂਦੀ ਆ, ਤੇ ਇਨਸਾਨ ਦੀ ਛੋਟੀ ਜਾਨ ਹੁੰਦੀ ਆ, ਉਹ ਇੰਨੀ ਠੰਡ ਤੇ ਉਹ ਪਾਣੀ ਗੰਦੇ ਦੀ ਮਾਰ ਨਹੀਂ ਝੱਲ ਸਕਦਾ।
ਇਲਾਕਾ ਅਨਗੜ੍ਹ ਦੇ ਲੋਕ ਆਸ-ਪਾਸ ਦੀਆਂ ਕਲੋਨੀਆਂ ਵਾਲਿਆਂ ਤੋਂ ਬੜੇ ਪਰੇਸ਼ਾਨ ਨੇ, ਕਿਉਂਕਿ ਆਸ-ਪਾਸ ਦੀਆਂ ਕਲੋਨੀਆਂ ਦੇ ਲੋਕ ਅਨਗੜ੍ਹ ਇਲਾਕੇ ਦੇ ਵਿੱਚ ਸਥਿਤ ਗੰਦੇ ਨਾਲੇ ਦੇ ਵਿੱਚ ਕੂੜਾ ਸੁੱਟ ਰਹੇ ਨੇ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਇਲਾਕੇ ਦੇ ਲੋਕ ਤਾਂ ਜਾਗਰੂਕ ਹੋ ਰਹੇ ਨੇ, ਪਰ ਆਸ-ਪਾਸ ਦੀਆਂ ਕਲੋਨੀਆਂ ਦੇ ਜਿਹੜੇ ਲੋਕ ਨੇ ਉਹ ਨਹੀਂ ਸੁਧਰ ਰਹੇ। ਸਖਤ ਸ਼ਬਦਾਂ ਦੇ ਵਿੱਚ ਅਸ਼ੋਕ ਸਿੰਘ ਲੱਦੜ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਲੋਕਾਂ ਨੇ ਕੂੜਾ ਸੁੱਟਣਾ ਬੰਦ ਨਾ ਕੀਤਾ ਤਾਂ ਸਖਤ ਕਾਰਵਾਈ ਕਰਵਾਈ ਜਾਵੇਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਹਲਕਾ ਰਾਜਾਸਾਂਸੀ ਅਧੀਨ ਆਉਂਦੇ ਕਸਬਾ ਚੋਗਾਵਾਂ ਦੇ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਕਬਜ਼ੇ ਕੀਤੇ ਗਏ ਹਨ, ਜਿਸ ਨਾਲ ਉੱਥੋਂ ਲੰਘਣ ਵਾਲੀ ਟ੍ਰੈਫਿਕ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਕਈ-ਕਈ ਘੰਟੇ ਉੱਥੇ ਜਾਮ ਲੱਗਾ ਰਹਿੰਦਾ ਹੈ। ਇਸ ਦੇ ਤਹਿਤ ਮਿੰਨੀ ਬੱਸ ਆਪਰੇਟਰ ਦੇ ਨੁਮਾਇੰਦਿਆਂ ਨੇ ਚੁਗਾਵਾਂ ਚੌਂਕ ਵਿੱਚ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਉਹਨਾਂ ਨੇ ਬੀਡੀਪੀਓ ਕੋਲੋਂ ਮੰਗ ਕੀਤੀ ਕਿ 5 ਜਨਵਰੀ ਤੱਕ ਅਗਰ ਦੁਕਾਨਦਾਰਾਂ ਵੱਲੋਂ ਕਬਜ਼ੇ ਹਟਾਏ ਨਾ ਗਏ ਤਾਂ ਚੌਂਕ ਵਿੱਚ ਬੱਸਾਂ ਲਗਾ ਕੇ ਜਾਮ ਕੀਤਾ ਜਾਵੇਗਾ।
ਅਸੀਂ ਬਹੁਤ ਵਾਰ ਮੰਗ ਪੱਤਰ ਦੇ ਚੁੱਕੇ ਹਾਂ, ਡੀਐਸਪੀ ਲੋਪੋਕੀ, ਬਲਾਕ ਜੀ ਆ, ਐਸਐਚਓ ਸਾਹਿਬ ਨੂੰ ਕਹਿ ਬੈਠੇ ਆ, ਬੀਡੀਓ ਸਾਹਿਬ ਨੂੰ ਵੀ ਬਹੁਤ ਵਾਰ ਦਰਖਾਸਤਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ। ਸਾਡੇ ਟਾਈਮ ਮਿਸ ਹੁੰਦੇ ਆ। ਦੁਕਾਨਾਂ ਵਾਲਿਆਂ ਨੇ, ਸਾਰੇ ਦੁਕਾਨਾਂ ਵਾਲੇ ਨੇ, ਜਿੰਨੇ ਦੁਕਾਨਾਂ ਵਾਲਿਆਂ ਸਮਾਨ ਅਗਾੜੀ ਲਵਾਇਆ, 4-4, 5-5 ਹਜ਼ਾਰ ਰੁਪਇਆ ਕਿਰਾਇਆ ਲੈਣ ਡਏ, ਨਜਾਇਜ਼ ਕਬਜ਼ੇ ਆ। ਬਾਹਰ ਦੀ ਜਨਤਾ ਬਹੁਤ ਤੰਗ ਆ। ਸਕੂਲ ਦੇ ਬੱਚਿਆਂ ਦੀਆਂ 2-2 ਘੰਟੇ ਗੱਡੀਆਂ ਅੜੀਆਂ ਰਹਿੰਦੀਆਂ, ਛੋਟੇ ਛੋਟੇ ਨਰਸਰੀ ਵਾਲੇ ਬੱਚੇ ਆ। ਅਸੀਂ ਮੰਗ ਪੱਤਰ ਦੇ ਦੇ ਹਾਰ ਗਏ, ਸਾਡੀ ਕੋਈ ਸੁਣਵਾਈ ਨਹੀਂ। ਜੇ ਸਾਡਾ ਪ੍ਰਸ਼ਾਸਨ ਨੇ 4 ਤਰੀਕ ਤੱਕ ਨਾ ਮਸਲਾ ਹੱਲ ਕੀਤਾ ਜਾਮ ਦਾ, ਨਾ ਇਹਨਾਂ ਨਜਾਇਜ਼ ਕਬਜ਼ੇ ਛੁਡਵਾਏ, 5 ਤਰੀਕ ਨੂੰ ਅਸੀਂ ਮਿੰਨੀ ਬੱਸ ਯੂਨੀਅਨ ਬੰਦ ਕੀਤੀ ਜਾਊ, ਬੱਸਾਂ ਚੌਂਕ 'ਚ ਅਸੀਂ ਬੰਦ ਕੀਤੀਆਂ ਜਾਣਗੀਆਂ।
ਚੌਂਕ ਚੁਗਾਵਾਂ ਦੇ ਵਿੱਚ ਬੜਾ ਵੱਡਾ ਜਾਮ ਲੱਗਦਾ। ਦੁਕਾਨਦਾਰਾਂ ਨੇ ਦੁਕਾਨਾਂ ਇੰਨੀਆਂ ਕੁ ਅੱਗੇ ਵਧਾਈਆਂ ਨੇ, ਲਾਗੇ ਗੱਡੀਆਂ ਖਿਲਾਰਦੇ, ਸਾਡੀਆਂ ਬੱਸਾਂ ਵਾਲਿਆਂ ਨੂੰ ਰਾਹ ਹੀ ਨਹੀਂ ਮਿਲਦਾ ਔਰ ਸਾਡੀਆਂ ਬੱਸਾਂ ਦੇ ਟਾਈਮ ਮਿਸ ਹੋ ਜਾਂਦੇ ਨੇ। ਬੜੀ ਵਾਰਾਂ ਫਰਿਆਦ ਕੀਤੀ ਆ, ਬੜੀ ਵਾਰਾਂ ਫਰਿਆਦ ਕੀਤੀ ਆ, ਸਾਡੀ ਕੋਈ ਫਰਿਆਦ ਨਹੀਂ ਸੁਣਦਾ। ਸਾਡੇ ਬੱਸਾਂ ਦੇ ਟਾਈਮ ਮਿਸ ਹੋ ਜਾਂਦੇ, ਸਵਾਰੀਆਂ ਖਰਾਬ ਹੁੰਦੀਆਂ, ਸਾਡਾ ਨੁਕਸਾਨ ਹੁੰਦਾ। ਅਸੀਂ ਹਰ ਇੱਕ ਨੂੰ ਬੇਨਤੀ ਕਰਦੇ ਹਾਂ ਵੀ ਜੇਕਰ 5 ਤਰੀਕ ਤੱਕ ਇਸ ਮਸਲੇ ਦਾ ਹੱਲ ਬੀਡੀਓ ਬਲਾਕ ਨੇ, ਪੁਲਿਸ ਨੇ ਨਾ ਹੱਲ ਕੀਤਾ ਤੇ ਅਸੀਂ 5 ਤਰੀਕ ਨੂੰ ਚੌਂਕ ਦੇ ਵਿੱਚ ਮਿੰਨੀ ਬੱਸ ਯੂਨੀਅਨ ਦਾ ਚੱਕਾ ਜਾਮ ਕਰਕੇ ਧਰਨਾ ਦੇ ਦਿਆਂਗੇ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਪੰਜਾਬ ਕੇਸਰੀ ਦੇ ਸੰਯੁਕਤ ਸੰਪਾਦਕ ਅਵਿਨਾਸ਼ ਚੋਪੜਾ ਨਾਲ ਮੁਲਾਕਾਤ ਕੀਤੀ ਅਤੇ ਨਵੇਂ ਸਾਲ ਦੇ ਸੰਬੰਧ ਵਿੱਚ ਉਹਨਾਂ ਨੂੰ ਗੁਲਦਸਤਾ ਦੇ ਕੇ ਸਨਮਾਨਿਤ ਵੀ ਕੀਤਾ। ਸ਼੍ਰੀ ਗੋਪਾਲ ਮੰਦਿਰ ਮੈਨੇਜਮੈਂਟ ਕਮੇਟੀ ਵੱਲੋਂ ਸ਼੍ਰੀ ਅੰਨਕੂਟ ਮਹੋਤਸਵ ਗੋਪਾਲ ਮੰਦਿਰ ਕਸ਼ਮੀਰ ਐਵੀਨਿਊ ਵਿਖੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸਵਾਮੀ ਸ਼੍ਰੀ ਨਿਵਾਸ ਜੀ ਮੁੱਖ ਤੌਰ ਤੇ ਸ਼ਾਮਿਲ ਹੋਏ ਅਤੇ ਸਨੇਹਾ ਗੋਸਵਾਮੀ ਨੇ ਠਾਕੁਰ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਪ੍ਰਧਾਨ ਕੈਲਾਸ਼ ਕਲਹਨ, ਰਾਕੇਸ਼ ਤੁੱਲੀ, ਸੁਨੀਲ ਆਨੰਦ, ਨਰੇਸ਼ ਆਨੰਦ, ਸੰਜੀਵ ਸ਼ਰਮਾ, ਮਨਮੋਹਨ ਸਹਿਗਲ, ਅਸ਼ਵਨੀ ਮਹਾਜਨ, ਅਸ਼ੋਕ ਮਹਾਜਨ ਸਮੇਤ ਸ਼ਰਧਾਲੂ ਮੌਜੂਦ ਸਨ। ਨਵੇਂ ਸਾਲ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਸਾਹਿਬ ਤੁੰਗ ਬਟਾਲਾ ਰੋਡ ਵਿਖੇ ਲੰਗਰ ਲਗਾਇਆ ਗਿਆ। ਇਹ ਲੰਗਰ ਅਸ਼ੋਕ ਕੁਮਾਰ, ਅਮਿਤ ਕੁਮਾਰ ਦੇ ਪਰਿਵਾਰ ਵੱਲੋਂ ਲਗਾਇਆ ਗਿਆ।
ਅਹਿਸਾਨ ਕਿੰਜ ਸ਼ੁਕਰਾਨੇ ਤੇਰੇ ਕਰੀਏ, ਲੱਖਾਂ ਹੀ ਨੇ ਤੇਰੇ ਅਹਿਸਾਨ। ਸ਼ੁਕਰ ਹੈ ਤੇਰਾ ਮੇਰੇ ਮਾਲਕਾ, ਸਾਡੀ ਸੁੱਖਾਂ ਵਿੱਚ ਬੀਤੇ ਸੁਬਹ ਸ਼ਾਮ। ਸ਼ੁਕਰ ਹੈ ਤੇਰਾ ਮੇਰੇ ਮਾਲਕਾ।
ਬਟਵਾਲ ਸੇਵਕ ਸਭਾ ਵੱਲੋਂ ਰਾਜੀਵ ਗਾਂਧੀ ਨਗਰ ਨਿਵਾਸੀਆਂ ਵੱਲੋਂ 15ਵਾਂ ਸਾਲਾਨਾ ਜਾਗਰਣ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪ੍ਰਸਿੱਧ ਭਜਨ ਮੰਡਲੀ ਨੇ ਗੁਣਗਾਨ ਕੀਤਾ। ਇਸ ਮੌਕੇ ਪ੍ਰਧਾਨ ਕਿਸ਼ਨ ਚੰਦ, ਪਵਨ ਬਟਵਾਲ, ਰਿੰਕੂ ਬਟਵਾਲ, ਅਮਿਤ ਗਿੱਲ, ਅਜੇ ਬਟਵਾਲ ਸਮੇਤ ਸੰਗਤਾਂ ਮੌਜੂਦ ਸਨ। ਇਸ ਮੌਕੇ ਭੰਡਾਰਾ ਵੀ ਲਗਾਇਆ ਗਿਆ। ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਵਿਖੇ ਡੀਐਸਪੀ ਸ਼ਿਵਦਰਸ਼ਨ ਸਿੰਘ ਨੇ ਮੱਥਾ ਟੇਕਿਆ ਅਤੇ ਜਗਤ ਗੁਰੂ ਸਵਾਮੀ ਅਸ਼ਨੀਲ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕੀਤੀ ਪ੍ਰੈਸ ਕਾਨਫਰੰਸ, ਕੇਂਦਰ ਸਰਕਾਰ ਤੇ ਚੁੱਕੇ ਸਵਾਲ।
ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਨਵੇਂ ਸਾਲ ਦੇ ਸੰਬੰਧ ਵਿੱਚ ਸ਼ਹਿਰ ਵਿੱਚ ਕੜੇ ਸੁਰੱਖਿਆ ਪ੍ਰਬੰਧ, ਆਖਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।